ਪੈਸਾ ਕਿੰਨਾ ਦੱਸਿਆ ਸੀ ਵੀ ਖਰਚਾ ਹੋਣਾ?
ਦੇਖੋ ਜੀ, ਆਪਾਂ ਇਮਾਨਦਾਰੀ ਨਾਲ ਦੱਸਦੇ ਹਾਂ, ਆਪਾਂ ਨੂੰ ਜਿਹੜੇ ਕਹਿੰਦੇ ਜੇ ਤੇ ਬਾਈਪਾਸ ਕਰਾਉਣੀ ਆ ਫਿਰ 2.5-3 ਲੱਖ ਰੁਪਈਆ ਕਿਤੇ ਲੱਗੂਗਾ, ਜੇ ਕਿਤੇ ਤੇ ਸਟੰਟ ਪਾਉਣੇ ਫਿਰ ਦੋ ਵਾਰੀ ਪਾਉਣੇ ਪੈਣੇ ਆ, 6 ਲੱਖ ਰੁਪਈਆ ਲੱਗੂਗਾ। ਚਲੋ ਪ੍ਰਮਾਤਮਾ ਢੋ ਮੇਲਾ ਬਣਿਆ, ਬਾਬਾ ਜੀ ਦਾ ਪਤਾ ਲੱਗ ਗਿਆ। ਆਪਾਂ ਹੁਣ ਇੱਥੋਂ ਕਾੜਾ ਪੀਤਾ, ਅੱਠਵੀਂ ਵਾਰੀ ਆਏ ਆ, ਬਹੁਤ ਫਰਕ ਹੈ ਆਪਣੀ ਸਿਹਤ ਦਾ।
ਇਹ ਗੱਲ ਮੰਨਦੇ ਹੋ ਵੀ ਵਾਕਈ ਕਾੜੇ ਨਾਲ ਠੀਕ?
ਮੈਂ ਕਿਹਾ ਜੀ ਹਾਂ, ਇਹ ਗੱਲ ਮੈਂ ਮੰਨਦਾ ਵਾਂ, ਬਾਕੀ ਪਰਮਾਤਮਾ ਜਿਹੜਾ ਸੰਗਤ ਮੰਨਦੀ ਜਾਂ ਨਹੀਂ ਮੰਨਦੀ ਉਹ ਉਹਨਾਂ ਦਾ ਖਿਆਲ ਆ ਜੀ। ਹਾਂ, ਮੈਂ ਮੰਨਦਾ ਜੀ। ਆਪਾਂ ਤਾਂ ਇਹ ਗੱਲ ਕਹਿੰਦੇ ਵੀ ਜਿਹੜੇ ਬੰਦੇ ਨੂੰ ਪ੍ਰੋਬਲਮ ਹੈ ਹਾਰਟ ਦੀ, ਉਹ ਆਓ, ਆਣ ਕੇ ਮਿਲੋ, ਦਵਾਈ ਲਓ, ਟੈਸਟ ਕਰਾ ਕੇ ਆਪਣੀ ਰਿਪੋਰਟਾਂ ਲੈ ਕੇ ਆਓ, ਫੇਰ ਆਣ ਕੇ ਗੱਲ ਕਰੋ।
ਔਰ ਮੈਨੂੰ ਹਾਰਟ ਬਲੌਕੇਜ ਸੀ 88%।
ਇੱਥੇ ਕਿੱਦਾਂ ਦਾ ਪਤਾ ਲੱਗਾ ਵੀ ਇੱਥੇ ਕੋਈ ਬਾਬਾ ਜੀ ਆ ਕਾੜਾ?
Facebook ਤੇ ਦੇਖੀ ਐਡ। ਹਾਂਜੀ।
ਕਿੰਨਵਾਂ ਕਾੜਾ ਚ ਪੀ ਰਹੇ ਹੋ?
ਅੱਜ ਮੈਂ ਤੀਸਰਾ। ਹਾਂਜੀ।
ਦੋ ਕਾੜੇ ਪੀਤੇ ਆ, ਕਿੰਨਾ ਫਰਕ ਹੈ ਅੱਗੇ ਨਾਲੋਂ ਜਿਹੜਾ ਤੁਹਾਨੂੰ ਕੋਈ ਪ੍ਰੋਬਲਮ?
50% ਤੋਂ ਜ਼ਿਆਦਾ ਹੀ ਹੈ।
ਉਹਨਾਂ ਨੇ ਦੱਸਿਆ ਵੀ ਨਾੜਾਂ ਬਲੌਕ ਆ, ਆਪਰੇਸ਼ਨ ਹੋਣਾ। ਟੈਗੋਰ ਹਸਪਤਾਲ ਆਪਰੇਸ਼ਨ ਕਰਾਇਆ ਜੀ। ਦੁਬਾਰਾ ਫਿਰ 7-8 ਸਾਲ ਬਾਅਦ ਦੁਬਾਰਾ ਪ੍ਰੋਬਲਮ ਆ ਗਈ ਜੀ। ਹੁਣ ਉਹਨਾਂ ਨੇ ਇੱਕ ਕਿਸਮ ਦਾ ਸਾਨੂੰ ਜਵਾਬ ਹੀ ਦੇ ਦਿੱਤਾ ਸੀਗਾ ਵੀ ਕਹਿੰਦੇ ਨਾੜਾਂ ਬਹੁਤ ਬਰੀਕ ਆ, ਆਪਰੇਸ਼ਨ ਨਹੀਂ ਹੋ ਸਕਦਾ ਦੁਬਾਰਾ, ਤੇ ਤੁਸੀਂ ਦਵਾਈ ਖਾਓ। ਦਵਾਈ ਖਾਣ ਤੋਂ ਬਾਅਦ ਉਹਨਾਂ ਨੇ ਗੋਲੀ ਦਿੱਤੀ ਐਮਰਜੈਂਸੀ, ਦੂਏ ਤੀਏ ਦਿਨ ਸਾਨੂੰ ਗੋਲੀ ਜੀਭ ਥੱਲੇ ਰੱਖਣੀ ਪੈਂਦੀ ਸੀਗੀ ਜੀ, ਪ੍ਰੋਬਲਮ ਆ ਜਾਂਦੀ। ਹਾਂ, ਜਦੋਂ ਹਾਰਟ ਦੀ ਪ੍ਰੋਬਲਮ ਹੁੰਦੀ ਸੀ, ਦਰਦ ਹੋਣੀ। ਹੁਣ 15 ਦਿਨ ਹੋ ਗਏ ਜਦ ਦਾ ਅਸੀਂ ਕਾੜਾ ਪੀਤਾ, ਇਹਨਾਂ ਦੀ ਦਵਾਈ ਵੈਦ ਸਾਹਿਬ ਦੀ ਸ਼ੁਰੂ ਕੀਤੀ ਆ, ਤਾਂ ਅੱਜ ਸਾਨੂੰ ਗੋਲੀ ਰੱਖਣ ਦੀ ਜ਼ਰੂਰਤ, ਮੋੜੇ ਜੀਭ ਥੱਲੇ ਰੱਖਣ ਦੀ ਲੋੜ ਨਹੀਂ ਪਈ ਜੀ ਸਾਨੂੰ।
ਮੰਨਦੇ ਹੋ ਵੀ ਜਿਹੜਾ ਕਾੜਾ ਪੀਤਾ, ਜਿਹੜੀ ਦਵਾਈ ਰੱਖਦੇ ਸੀਗੇ ਜੀਭ ਥੱਲੇ, ਹੁਣ ਉਹਦੀ ਲੋੜ ਨਹੀਂ ਪਈ, ਉਹ ਖਤਮ ਹੋ ਗਿਆ ਤਾਂ ਫਿੱਟ ਹੋ ਗਏ ਹੋ?
ਹਾਂਜੀ, ਕਾਫੀ 50% ਸਾਨੂੰ ਫਰਕ ਆ ਅੱਗੇ ਨਾਲੋਂ ਲੱਗਦਾ।
ਡਾਕਟਰ ਕਹਿੰਦੇ ਕਿ ਨਾੜਾਂ ਬਲੌਕ ਸਾਰੇ ਆ।
ਅੱਛਾ।
ਤੇ ਕਾੜਾ ਪੀਣ ਨਾਲ ਕੁਝ ਫਰਕ ਪੈ ਗਿਆ।
ਕਿੱਥੇ ਚੈੱਕ ਕਰਾਇਆ ਸੀ ਇਹਨਾਂ ਨੇ ਕਿਹਾ ਵੀ?
ਜਲੰਧਰ ਕਰਾਇਆ ਜੀ।
ਅੱਛਾ, ਜਲੰਧਰ ਵਾਲੇ ਕਹਿੰਦੇ ਨਾੜਾਂ ਬਲੌਕੇਜ ਆ।
ਹਾਂਜੀ।
ਤੇ ਤੁਸੀਂ ਪੁੱਛਿਆ ਵੀ ਇਹਦਾ ਇਲਾਜ ਕੀ ਆ?
ਫਿਰ ਕਹਿੰਦੇ ਕਿ ਆਪਰੇਸ਼ਨ ਕਰਾਓ ਬਾਈ ਹੈਂਡ।
ਆਪਰੇਸ਼ਨ ਕਰਾਓ, ਸਟੰਟ ਪਾਉਣ ਨੂੰ ਕਿਹਾ?
ਹਾਂ, ਨਹੀਂ, ਸਟੰਟ ਨਹੀਂ ਹੋਣਾ, ਆਪਰੇਸ਼ਨ ਹੋਣਾ।
ਕਿੰਨੇ ਪੈਸੇ ਮੰਗੇ ਸੀ ਵੀ ਇੰਨੇ ਪੈਸੇ ਖਰਚਾ ਆਊਗਾ? ਤੁਸੀਂ ਖਰਚਾ ਪੁੱਛਿਆ?
ਉਸ ਵੇਲੇ ਤਾਂ ਕਹਿੰਦੇ ਤੇ 2-2.5 ਲੱਖ ਲੱਗ ਜਾਣਾ।
2.5 ਲੱਖ ਰੁਪਈਆ। ਟੈਸਟ ਕਰਾਇਆ, ਹੁਣ ਕੀ ਫਰਕ ਹੈ?
4 ਮਹੀਨੇ ਬਾਅਦ ਕਰਵਾਇਆ, ਹਾਂਜੀ।
ਬਲੌਕੇਜ ਅੱਗੇ ਨਾਲੋਂ ਖੁੱਲ ਗਈ ਹੈ?
ਹਾਂਜੀ, ਹਾਂਜੀ, ਕਾਫੀ ਫਰਕ ਲੱਗਦੀ ਸਿਹਤ ਤੇ ਦੇਖ ਕੇ ਇਹਨਾਂ ਦੀ ਅੱਗੇ ਨਾਲੋਂ। ਹਾਂਜੀ।
ਪਹਿਲਾਂ ਸਿਹਤ ਵੀ ਮਾੜੀ ਸੀ?
ਪਹਿਲਾਂ ਤੇ ਜਦੋਂ ਨਹਾ ਕੇ ਨਿਕਲਦੇ ਸੀ ਨਾ, ਤੇ ਇਹਨਾਂ ਨੂੰ ਨਾਲ ਹੀ ਮਤਲਬ ਸਾਹ ਬਹੁਤ ਚੜਦਾ ਸੀ। ਆਪਰੇਸ਼ਨ ਨਾਲੋਂ ਕਾੜਾ ਇਹਨਾਂ ਫਰਕ ਪਿਆ ਇਹਨਾਂ ਨੂੰ। ਹਾਂਜੀ, ਸਾਰਿਆਂ ਨੂੰ ਪੀਣਾ ਚਾਹੀਦਾ ਹੈ।
ਇੱਕ ਹੋਰ ਗੱਲ ਆ ਵੀ ਲੋਕ ਨਾ ਕਈ ਇਹ ਸੋਚ ਕੇ ਆ ਜਾਂਦੇ ਵੀ ਪਤਾ ਨਹੀਂ ਉੱਥੇ ਬਾਬਾ ਬੈਠਾ ਹੈਗਾ, ਉਹਨੇ ਹੱਥ ਰੱਖਣਾ, ਅਸੀਂ ਕਾੜਾ ਪੀ ਲੈਣਾ, ਠੀਕ ਹੋ ਜਾਣਾ। ਇਸ ਲਈ ਇਕੱਲਾ ਕਾੜਾ ਨਹੀਂ ਹੈਗਾ, ਪ੍ਰੋਪਰ ਇਹਦੇ ਨਾਲ ਮੈਡੀਸਨ ਹੈ, ਪਲੱਸ ਡਾਈਟ ਚਾਰਟ ਹੈ।
ਕਿ ਇਹ ਸੱਚੀ ਕਾੜਾ ਪੀਣ ਨਾਲ ਠੀਕ ਹੋਏ ਨੇ ਜਾਂ ਫਿਰ ਐਵੇਂ ਜਿਹੜੀ ਚਰਚਾ ਚੱਲਦੀ ਹੈ ਵੀ ਕਾੜੇ ਨਾਲ ਠੀਕ ਹੋ ਰਹੇ ਨੇ, ਠੀਕ ਹੋ ਰਹੇ ਨੇ, ਇਹ ਪੇਸ਼ੈਂਟ ਹੀ ਦੱਸਣਗੇ। ਅੱਛਾ ਭਾਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੁਹਾਨੂੰ ਤੇ ਕਿੱਥੋਂ ਆਏ ਹੋ?
ਅਸੀਂ ਦਸੂਹੇ ਤੋਂ ਆਏ ਆ। ਸਾਨੂੰ ਡਾਕਟਰ ਕਹਿੰਦੇ ਕਿ ਨਾੜਾ ਬਲੋਕ ਸਾਰੇ ਆ।
ਅੱਛਾ।
ਤਾਂ ਕਾੜਾ ਪੀਣ ਨਾਲ ਕੁਝ ਫਰਕ ਪੈ ਗਿਆ।
ਨਾੜਾ ਬਲੋਕੇਜ ਹੈ, ਇਹ ਕਦੋਂ ਤੋਂ ਪ੍ਰੋਬਲਮ ਆਈ ਸੀ ਤੁਹਾਨੂੰ?
ਸਾਨੂੰ ਹੋ ਗਿਆ ਸਾਲ ਤੋਂ ਉੱਪਰ ਹੀ ਹੋ ਗਿਆ।
ਸਾਲ ਤੋਂ ਉੱਪਰ। ਕਿੱਥੇ ਚੈੱਕ ਕਰਾਇਆ ਸੀ ਇਹਨਾਂ ਨੇ ਕਿਹਾ ਵੀ?
ਅੰਦਰ ਕਰਾਇਆ ਸੀ।
ਅੱਛਾ, ਜਲੰਧਰ ਵਾਲੇ ਕਹਿੰਦੇ ਨਾੜਾ ਬਲੋਕੇਜ ਹੈ।
ਹਾਂਜੀ।
ਤੇ ਤੁਸੀਂ ਪੁੱਛਿਆ ਵੀ ਇਹਦਾ ਇਲਾਜ ਕੀ ਆ?
ਫਿਰ ਕਹਿੰਦੇ ਕਿ ਆਪਰੇਸ਼ਨ ਕਰਾਓ ਬਾਈ ਹੈਂਡ।
ਆਪਰੇਸ਼ਨ ਕਰਾਓ, ਸਟੰਟ ਪਾਉਣ ਨੂੰ ਕਿਹਾ?
ਹਾਂ, ਨਹੀਂ, ਸਟੰਟ ਨਹੀਂ ਹੋਣਾ, ਆਪਰੇਸ਼ਨ ਹੋਣਾ।
ਕਿੰਨੇ ਪੈਸੇ ਮੰਗੇ ਸੀ ਵੀ ਇੰਨੇ ਪੈਸੇ ਖਰਚਾ ਹੋਊਗਾ? ਤੁਸੀਂ ਖਰਚਾ ਪੁੱਛਿਆ?
ਉਸ ਵੇਲੇ ਤਾਂ ਕਹਿੰਦੇ ਤੇ 2-2.5 ਲੱਖ ਲੱਗ ਜਾਣਾ।
2.5 ਲੱਖ ਰੁਪਈਆ। ਤੇ ਤੁਸੀਂ ਕੀ ਕਿਹਾ ਉਹਨਾਂ ਨੂੰ?
ਤਾਂ ਅਗਲੇ ਨੇ ਦੇਖਿਆ ਇਧਰ ਨੂੰ ਕਿ ਕਾੜਾ ਪਿਲਾਉਂਦੇ ਤਾਂ ਠੀਕ ਹੋ ਜਾਂਦੇ ਤਾਂ।
ਨਹੀਂ, ਤੁਸੀਂ ਡਾਕਟਰ ਨੂੰ ਕਿਹਾ ਵੀ ਮੈਂ ਕਰਾਉਣਾ ਜਾਂ ਨਹੀਂ ਕਰਾਉਣਾ?
ਨਹੀਂ, ਫਿਰ ਗਏ ਨਹੀਂ ਨਾ।
ਪੈਸੇ ਕਰਕੇ ਨਹੀਂ ਗਏ ਜਾਂ ਫਿਰ
ਕਹਿੰਦੇ ਅਗਲੇ ਨੇ ਕਹਿੰਦੇ ਕਿ ਕਾੜਾ ਪਿਲਾ ਕੇ ਦੇਖੋ ਤਾਂ ਫਿਰ ਠੀਕ ਹੋ ਜਾਣਾ।
ਅੱਛਾ, ਤੁਸੀਂ ਇੱਥੇ ਆਏ, ਇਹਨਾਂ ਨੂੰ ਰਿਪੋਰਟਾਂ ਦਿਖਾ ਲਈਆਂ ਆਪਣੀਆਂ?
ਹਾਂ, ਦਿਖਾ ਲਏ।
ਤੇ ਤੁਸੀਂ ਕਿੰਨਵਾਂ ਕਾੜਾ ਪੀਤਾ?
4 ਮਹੀਨੇ।
4 ਮਹੀਨੇ ਹੋ ਗਏ। ਤੇ ਕਿੰਨੀ ਹੁਣ ਠੀਕ ਹੋ, ਲੱਗਦਾ ਵੀ ਅੱਗੇ ਨਾਲੋਂ?
ਠੀਕ ਹੈ, ਅੱਗੇ ਬੜੀ ਸਾਹ ਚੜਦਾ ਸੀ।
ਅੱਛਾ, ਸਾਹ ਚੜਦਾ ਸੀ।
ਹਾਂ, ਸਾਹ ਚੜਦਾ ਸੀ ਨਾ, ਤੁਰ ਵੀ ਨਹੀਂ ਆਉਂਦਾ ਸੀ।
ਅੱਛਾ, ਤੁਰ ਵੀ ਨਹੀਂ ਹੁਣ ਸਾਹ ਚੜਦਾ?
ਹਾਂ। ਹਾਂ।
ਚੜਦਾ ਸਾਹ?
ਨਾ, ਸਾਹ ਹੁਣ ਘੱਟ ਚੜਦਾ ਹੁਣ।
ਤੁਰ ਵੀ ਲੈਂਦੇ ਹੋ?
ਹਾਂ, ਤੁਰ ਲੈਂਦੇ ਆ।
ਲੱਗਦਾ ਵੀ ਕਾੜੇ ਨਾਲ ਠੀਕ ਹੋਏ ਹੋ?
ਹਾਂ, ਕਾੜੇ ਨਾਲ।
ਮੰਨਦੇ ਹੋ ਇਹ ਗੱਲ ਨੂੰ?
ਹਾਂਜੀ, ਮੰਨਦੇ ਆ।
ਉੱਥੋਂ ਦੀ ਦਵਾਈ ਨਾਲ ਠੀਕ ਹੋਏ, ਕਾੜੇ ਨਾਲ?
ਨਹੀਂ, ਕਾੜੇ ਨਾਲ ਹੀ।
ਕਾੜੇ ਨਾਲ ਠੀਕ ਹੋ। ਹਾਂਜੀ, ਤੁਸੀਂ ਦੱਸੋ।
ਹਾਂਜੀ, ਇਹਨਾਂ ਨੂੰ ਮਤਲਬ ਪ੍ਰੋਬਲਮ ਬਹੁਤ ਜ਼ਿਆਦਾ ਹੀ ਹੋ ਗਈ ਸੀ ਤੇ ਅਸੀਂ ਜਲੰਧਰ ਲੈ ਗਏ ਸੀ ਨਾਸਾ ਹਸਪੀਟਲ। ਉਹਨਾਂ ਨੇ ਕਹਿੰਦੇ ਕਿ ਮਤਲਬ ਆਪਰੇਸ਼ਨ ਹੋਣਾ ਨਾ ਬਾਈਪਾਸ। ਅਸੀਂ ਫਿਰ ਇੱਥੇ ਦੇਖੀ, ਮੈਂ ਵੀਡੀਓ ਦੇਖੀ ਇਹਨਾਂ ਦੀ ਤੇ ਮੈਂ ਕਿਹਾ ਚਲੋ ਅਸੀਂ ਇਹਨਾਂ ਨੂੰ ਇੱਕ ਵਾਰੀ ਰਾਏ ਲੈ ਲੈਣੀ ਰਿਪੋਰਟ ਦਿਖਾ ਕੇ। ਰਿਪੋਰਟ ਦਿਖਾਈ ਤੇ ਕਹਿੰਦੇ ਮਤਲਬ ਕਿ ਤੁਹਾਡਾ ਇਲਾਜ ਹੋ ਜਾਊਗਾ, ਫਰਕ ਪੈ ਜਾਊਗਾ ਤੁਹਾਨੂੰ। ਫਿਰ ਅਸੀਂ ਉਹਨਾਂ 4 ਮਹੀਨੇ ਬਾਅਦ ਟੈਸਟ ਕਰਵਾਇਆ ਤੇ ਕਹਿੰਦੇ ਕਾਫੀ ਫਰਕ ਅੱਗੇ ਨਾਲੋਂ। ਹਾਂਜੀ।
ਦੁਬਾਰਾ ਟੈਸਟ ਕਰਵਾਇਆ, ਹੁਣ ਕੀ ਫਰਕ ਹੈ?
4 ਮਹੀਨੇ ਬਾਅਦ ਕਰਵਾਇਆ, ਹਾਂਜੀ।
ਬਲੋਕੇਜ ਅੱਗੇ ਨਾਲ ਖੁੱਲ ਗਈ ਹੈ?
ਹਾਂਜੀ, ਕਾਫੀ ਫਰਕ ਲੱਗਦੀ ਸਿਹਤ ਤੇ ਦੇਖ ਕੇ ਇਹਨਾਂ ਦੀ ਅੱਗੇ ਨਾਲੋਂ। ਹਾਂਜੀ।
ਪਹਿਲਾਂ ਸਿਹਤ ਵੀ ਮਾੜੀ ਸੀ?
ਪਹਿਲਾਂ ਤਾਂ ਜਦੋਂ ਨਹਾ ਕੇ ਨਿਕਲਦੇ ਸੀ ਨਾ ਤੇ ਇਹਨਾਂ ਨੂੰ ਨਾਲ ਹੀ ਮਤਲਬ ਸਾਹ ਬਹੁਤ ਚੜਦਾ ਸੀ। ਨਹਾਉਣ ਦੇ ਜਦੋਂ ਬਾਹਰ ਹੀ ਆਉਂਦੇ ਸੀ ਨਾ ਬਾਹਰ ਨਹਾ ਕੇ ਤੇ ਬਹੁਤ ਸਾਹ ਚੜਦਾ ਸੀ ਇਹਨਾਂ ਤੋਂ। ਹੁਣ ਤੇ ਥੋੜੀ ਬਹੁਤੀ ਸੈਰ ਵੀ ਕਰਦੇ ਆ।
ਅੱਛਾ, ਉਦੋਂ ਤੁਰਨ ਫਿਰਨ ਦੀ ਵੀ ਪ੍ਰੋਬਲਮ ਸੀ, ਕੌਣ ਸੰਭਾਲਦਾ ਸੀ ਇਹਨਾਂ ਨੂੰ ਉਸ ਵੇਲੇ?
ਘਰੇ ਹੀ ਸੀ, ਬਸ ਘਰੇ ਹੀ ਰਹਿੰਦੇ ਸੀ।
ਅੱਛਾ, ਫਿਰ ਲੈਂਦੇ ਸੀਗੇ?
ਬੰਦ, ਬਸ ਘਰ ਬੈਠਦੇ ਵੀ ਨਹੀਂ ਫਿਰਦੇ, ਖਾ ਲੈਂਦੇ ਸੀ, ਲੰਮੇ ਪੈ ਜਾਂਦੇ ਬਸ।
ਰਹਿੰਦੇ ਸੀਗੇ, ਘੁੰਮਦੇ ਫਿਰਦੇ ਸੀ, ਕੋਈ ਕਿਤੇ ਨਹੀਂ, ਲੈਟਰਿਨ ਬਾਥਰੂਮ ਚੱਲ ਜਾਂਦੇ ਸੀ?
ਹਾਂਜੀ, ਉਹ ਚੱਲ ਜਾਂਦੇ ਸੀ।
ਤੇ ਹੁਣ ਕਿੰਨਾ ਫਰਕ ਹੈ ਤੁਹਾਨੂੰ?
ਨਹੀਂ, ਹੁਣ ਤੇ ਨਾਲ ਕਾਫੀ ਫਰਕ ਹੈ ਇਹਨਾਂ ਨੂੰ।
ਹੁਣ ਤੁਰ ਫਿਰ ਲੈਂਦੇ ਆ?
ਸੈਰ ਕਰਦੇ ਆ, ਬਾਹਰ ਜਾ ਕੇ ਸੈਰ ਕਰਦੇ ਆ।
ਕਰਦੇ ਆ।
ਹਾਂਜੀ।
ਕਿ ਲੱਗਦਾ ਵੀ ਹੁਣ ਕਾੜੇ ਨਾਲ ਹੀ, ਪੱਕੇ ਕਾੜੇ ਨਾਲ?
ਹਾਂਜੀ, ਕਾੜੇ ਨਾਲ ਕਾਫੀ ਫਰਕ ਇਹਨਾਂ ਨੂੰ।
ਭੈਣ ਜੀ, ਕੀ ਪ੍ਰੋਬਲਮ ਆਈ ਸੀ ਤੇ ਕਦੋਂ ਆਈ ਸੀ ਤੁਹਾਨੂੰ ਇਹ ਪ੍ਰੋਬਲਮ?
ਮੈਨੂੰ ਜੀ ਇਹ 17 ਚ, ਹਾਂਜੀ, 17 ਚ ਆਈ ਸੀਗੀ।
ਅੱਛਾ ਜੀ।
17 ਚ ਪ੍ਰੋਬਲਮ ਆਈ ਸੀਗੀ। ਮੈਂ ਕਿ ਘਰੇ ਬੈਠੀ ਸੀ, ਬੈਠੀ ਬੈਠੀ ਨੂੰ ਮੇਰੇ ਇੱਥੇ ਛਾਤੀ 'ਚ, ਬਾਹਾਂ 'ਚ ਦਰਦ ਯਕਦਮ ਹੋਣ ਲੱਗ ਪਈ। ਫਿਰ ਲੈ ਕੇ ਫਿਰ ਉਹਨਾਂ ਨੇ ਚੈੱਕਅਪ ਕੀਤਾ ਰਵਜੋਤ ਵਾਲਿਆਂ ਨੇ, ਤਾਂ ਰਵਜੋਤ ਵਾਲਿਆਂ ਨੇ ਫਿਰ ਰੈਫਰ ਕਰ ਦਿੱਤਾ ਸਾਨੂੰ ਉੱਥੇ।
ਜਲੰਧਰ।
ਅੱਛਾ।
ਜਲੰਧਰ ਜਾ ਕੇ ਫਿਰ ਉਹਨਾਂ ਨੇ ਸਾਡਾ ਬਾਈਪਾਸ ਸਰਜਰੀ ਕਰਨ ਨੂੰ ਕਹਿ ਦਿੱਤਾ। ਫਿਰ ਬਾਈਪਾਸ ਸਰਜਰੀ ਕੀਤੀ ਚੌਥੇ ਦਿਨ ਉਹਨਾਂ ਨੇ, ਤੇ ਮਤਲਬ ਕਿ ਉਦੋਂ ਫਿਰ ਮੈਂ ਠੀਕ ਸੀ, ਜਾਣੀ ਕਿ ਕਮਜ਼ੋਰੀ ਤਾਂ ਬਹੁਤ ਸੀਗੀ। ਤੇ ਹੌਲੀ ਹੌਲੀ ਨਾ ਦੋ ਉਹ
ਹੁਣ ਫਿਰ ਦੁਬਾਰਾ ਹਾਰਟ ਦੀ ਪ੍ਰੋਬਲਮ ਹੋ ਗਈ ਸੀ।
ਆਪਰੇਸ਼ਨ ਕਰਨ ਤੋਂ ਬਾਅਦ ਵੀ ਮੈਂ ਕਿ 2-3 ਸਾਲ ਤਾਂ ਪਤਾ ਨਹੀਂ ਲੱਗਾ ਇੱਦਾਂ ਬਹੁਤਾ, ਕਦੀ ਦਰਦ ਹੋਣ ਲੱਗ ਪੈਂਦੀ ਸੀ, ਕਦੀ ਕਮਜ਼ੋਰੀ ਬੜੀ ਆ ਗਈ ਸੀ ਕੁਛ। ਫਿਰ ਹੌਲੀ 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 ਮੈਂ ਕਿ ਠੀਕ ਹੋ ਗਈ। ਫਿਰ 8 ਸਾਲ ਮੈਂ ਠੀਕ ਰਹੀ। 8 ਸਾਲਾਂ ਤੋਂ ਬਾਅਦ ਹੁਣ 3-4 ਮਹੀਨੇ ਹੋਏ ਸੀਗੇ, ਮਤਲਬ ਕਿ ਮੈਂ ਤਾਂ ਜਿੱਦਾਂ ਬਾਂਹ ਦੁਖਦੀ ਸੀਗੀ, ਸਿਰ ਦੁਖਦਾ ਸੀਗਾ, ਬਾਂਹ ਮਾਰਦਾ ਤਾਂ ਇੱਥੇ ਹੁੰਦਾ ਵੀ ਸੀਗਾ ਕੁਛ। ਅਸੀਂ ਤਾਂ ਕਿਹਾ ਸਰਵਾਈਕਲ ਵਾ ਖਰੇ, ਤਾਂ ਸਰਵਾਈਕਲ ਦੇ ਭਲੇ ਅਸੀਂ ਕਈ ਵਾਰ ਦਵਾਈ ਖਾਧੀ, ਮਤਲਬ ਕਿ 4-5 ਮਹੀਨੇ ਉਹ ਫਰਕ ਨਹੀਂ ਪਿਆ। ਜਦੋਂ ਹੋਣੀ ਹੈ ਰਾਤ ਨੂੰ ਹੁੰਦੀ ਸੀਗੀ, ਸ਼ਾਮ ਨੂੰ ਮੈਂ 2-2 ਘੰਟੇ ਮਤਲਬ ਕਿ ਲੱਗ ਜਾਂਦਾ ਸੀ। ਮੇਰੇ ਬੱਚੇ ਬਾਹਾਂ ਘੁੱਟਦੇ ਸੀ, ਬੁਰਾ ਹਾਲ ਕਰਦੇ ਸੀ, ਬੜੀ ਮੁਸ਼ਕਲ ਨਾਲ ਕਦੀ ਬੀਪੀ ਦੀ ਗੋਲੀ ਖਾਣੀ, ਕਦੀ ਸ਼ੂਗਰ ਦੀ ਗੋਲੀ ਖਾਣੀ, ਧੜਕਣ ਤੇਜ਼ ਹੋ ਜਾਣੀ ਤੇ ਇੱਦਾਂ ਮਤਲਬ ਕਿ ਸਾਨੂੰ ਹੁਣ ਫਿਰ ਬਾਅਦ 'ਚ ਪਤਾ ਲੱਗਾ, ਫਿਰ ਦੁਬਾਰਾ ਚੈੱਕ ਕਰਾਇਆ ਅਸੀਂ ਹੁਸ਼ਿਆਰਪੁਰੋਂ ਹੀ। ਫਿਰ ਉਹਨਾਂ ਰਿਪੋਰਟਾਂ ਲਈਆਂ, ਉਹਨਾਂ ਕਿਹਾ ਵੀ ਤੁਹਾਨੂੰ ਨਾ ਉੱਥੇ ਜਲੰਧਰ ਜਾਣਾ ਪੈਣਾ ਆ ਵੀ ਜਿੱਥੇ ਦਵਾਈ ਤੁਸੀਂ ਆਪਰੇਸ਼ਨ ਕਰਾਇਆ ਵਾ। ਤਾਂ ਫਿਰ ਅਸੀਂ ਦੂਸਰੇ ਦਿਨ ਉੱਥੇ ਚਲੇ ਗਏ ਤੇ ਉਹਨਾਂ ਨੇ ਫਿਰ ਉਹਨਾਂ ਨੇ ਫਿਰ ਉੱਥੇ ਸਾਨੂੰ ਟੈਸਟ ਕੀਤਾ ਵੀ ਕਿ ਰਿਪੋਰਟਾਂ ਪਿਛਲੇ ਦੇਖੀਆਂ, ਕਹਿੰਦੇ ਤੁਹਾਡੀ ਵੀ ਨਾੜੀਆਂ ਬਹੁਤ ਬਰੀਕ ਵਾ, ਵੀ ਬਾਏ ਸਰ ਹੁਣ ਦੁਬਾਰਾ ਤਾਂ ਹੋਣਾ ਨਹੀਂ ਇਹ।
ਕੋਈ ਨਹੀਂ, ਕੋਈ
ਤੇ ਸਾਨੂੰ ਦਵਾਈ ਹੋਰ ਦੁਬਾਰਾ ਲਿਖ ਕੇ ਦੇ ਦਿੱਤੀ। ਪਹਿਲੀ ਦਵਾਈ ਕਹਿੰਦੇ ਉਹੀ ਖਾਣੀ ਆ, ਤੇ ਬਾਅਦ 'ਚ ਸਾਨੂੰ 3 ਦਵਾਈਆਂ ਹੋਰ ਦਿੱਤੀਆਂ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਇੱਕ ਐਮਰਜੈਂਸੀ ਗੋਲੀ ਦਿੱਤੀ ਵੀ ਐਮਰਜੈਂਸੀ ਗੋਲੀ ਜੀਭ ਥੱਲੇ ਰੱਖਣਾ। ਹਾਂਜੀ, ਉਹ ਤਾਂ ਫਿਰ ਜਦੋਂ ਜਲੰਧਰ ਤੋਂ ਦਵਾਈ ਲੈ ਆਏ, ਉਸ ਤੋਂ ਬਾਅਦ ਵੀ 3-4 ਵਾਰੀ ਮੈਨੂੰ ਰੱਖਣੀ ਪਈ। ਫਿਰ ਸਾਨੂੰ ਅਸੀਂ ਕਾੜੇ ਦਾ ਸੁਣਿਆ ਸੀ ਇਹਦੇ ਵਿੱਚ Facebook ਵਿੱਚ, ਫਿਰ ਅਸੀਂ ਦੂਜੇ ਚੌਥੇ ਪੰਜਵੇਂ ਦਿਨ ਅਸੀਂ ਇੱਥੇ ਆ ਗਏ। ਇੱਥੋਂ ਫਿਰ ਅਸੀਂ ਕਾੜਾ ਪੀਤਾ, ਪਹਿਲੇ ਕਾੜੇ ਦਾ ਮੈਨੂੰ ਫਰਕ ਪੈ ਗਿਆ। ਹੁਣ ਜਾਣੀ ਕਿ ਮੈਨੂੰ 40-50% ਫਰਕ ਵਾ, ਹੁਣ ਉਹਦਾ ਤਾਂ ਹੋਇਆ ਨਹੀਂ ਮੁਸ਼ਕਿਲ।
ਤਾਂ ਮਤਲਬ ਤੁਸੀਂ ਜਦੋਂ ਇੱਥੇ ਆਏ ਤੇ ਅੱਜ ਕਿੰਨਵਾਂ ਕਾੜਾ ਵੈਸੇ ਪੀਣ ਆਏ ਹੋ?
ਦੂਸਰਾ ਜੀ।
ਅੱਜ ਦੂਸਰੀ ਵਾਰੀ ਆਏ ਆ। ਹਾਂਜੀ,
ਅੱਛਾ, ਜਦੋਂ ਪਹਿਲਾ ਕਾੜਾ ਪੀਂਦੇ ਤੇ ਜੀਭ ਥੱਲੇ ਗੋਲੀ ਰੱਖਦੇ ਸੀਗੇ?
ਹਾਂ, ਪਹਿਲਾਂ ਜਦੋਂ ਐਮਰਜੈਂਸੀ ਹੁੰਦੀ ਸੀ ਉਹ।
ਪਹਿਲਾਂ ਰੱਖਦੇ ਸੀ, ਤੀਏ ਚੌਥੇ ਰੱਖ, ਦੂਏ ਤੀਏ ਰੱਖ ਲੈਂਦੇ।
ਹਾਂਜੀ, ਜਦੋਂ ਹੁੰਦੀ ਸੀ ਪ੍ਰੋਬਲਮ ਉਹਦਾ ਨੇ ਹੁਣ ਜਦੋਂ ਪੀਤਾ ਕਾੜਾ ਹੁਣ ਨਹੀਂ ਰੱਖੀ।
ਉਦੋਂ ਰੱਖ ਲੈਂਦੇ ਸੀ। ਤੇ
15 ਦਿਨ ਹੋ ਗਏ।
ਮਤਲਬ ਪਹਿਲਾ ਕਾੜਾ ਪੀਣ ਤੋਂ ਬਾਅਦ ਤੁਹਾਨੂੰ ਗੋਲੀ ਛੱਡਤੀ ਇੱਕਦਮ ਹੀ, ਹੁਣ ਗੋਲੀ ਰੱਖਣ ਦੀ ਲੋੜ ਨਹੀਂ।
ਹਾਂ, ਨਹੀਂ, 15 ਦਿਨ ਹੋ ਗਏ ਜੀ। ਹਾਂਜੀ ਹਾਂਜੀ ਹਾਂਜੀ।
15 ਦਿਨ ਹੋ ਗਏ ਆ। ਦੱਸੋ ਕਿੱਦਾਂ ਇਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਸੀ ਉਸ ਵੇਲੇ?
ਪਹਿਲਾਂ 2017 ਦੇ ਵਿੱਚ ਆਪਰੇਸ਼ਨ ਕਰਾਇਆ ਜੀ ਹਾਰਟ ਦਾ, ਹਾਰਟ ਅਟੈਕ ਆਇਆ ਸੀ ਇਹਨਾਂ ਨੂੰ। ਉਹਨਾਂ ਨੇ ਦੱਸਿਆ ਵੀ ਨਾੜਾਂ ਬਲੌਕ ਆ, ਆਪਰੇਸ਼ਨ ਹੋਣਾ। ਟੈਗੋਰ ਹਸਪਤਾਲ ਆਪਰੇਸ਼ਨ ਕਰਾਇਆ ਜੀ। ਤੇ ਹੁਣ ਦੁਬਾਰਾ ਫਿਰ 7-8 ਸਾਲ ਬਾਅਦ ਦੁਬਾਰਾ ਪ੍ਰੋਬਲਮ ਆ ਗਈ ਜੀ। ਹੁਣ ਉਹਨਾਂ ਨੇ ਇੱਕ ਕਿਸਮ ਦਾ ਸਾਨੂੰ ਜਵਾਬ ਹੀ ਦੇ ਦਿੱਤਾ ਸੀਗਾ ਵੀ ਕਹਿੰਦੇ ਨਾੜਾਂ ਬਹੁਤ ਬਰੀਕ ਆ, ਆਪਰੇਸ਼ਨ ਨਹੀਂ ਹੋ ਸਕਦਾ ਦੁਬਾਰਾ, ਤੇ ਤੁਸੀਂ ਦਵਾਈ ਖਾਓ। ਦਵਾਈ ਖਾਣ ਤੋਂ ਬਾਅਦ ਉਹਨਾਂ ਨੇ ਗੋਲੀ ਦਿੱਤੀ ਐਮਰਜੈਂਸੀ, ਦੂਏ ਤੀਏ ਦਿਨ ਸਾਨੂੰ ਗੋਲੀ ਜੀਭ ਥੱਲੇ ਰੱਖਣੀ ਪੈਂਦੀ ਸੀਗੀ ਜੀ। ਪ੍ਰੋਬਲਮ ਆ ਜਾਂਦੀ ਹਾਂ, ਜਦੋਂ ਹਾਰਟ ਦੀ ਪ੍ਰੋਬਲਮ ਹੁੰਦੀ ਸੀ, ਦਰਦ ਹੋਣੀ, ਘਬਰਾਹਟ ਹੋਣੀ, ਬਾਹਾਂ ਦੇ ਵਿੱਚ ਦਰਦ, ਮੋਢਿਆਂ 'ਚ ਦਰਦ, ਧੌਣ 'ਚ ਦਰਦ ਹੋਣੀ, ਤੇ ਇੱਦਾਂ ਹੋ ਗਿਆ ਜੀ। ਸਾਨੂੰ ਇੱਕ ਕਿਸਮ ਦਾ ਹਸਪਤਾਲ ਦਾ ਜਵਾਬ ਇਹ ਸੀਗਾ ਜੀ। ਹੁਣ 15 ਦਿਨ ਹੋ ਗਏ ਜਦ ਦਾ ਅਸੀਂ ਕਾੜਾ ਪੀਤਾ, ਇਹਨਾਂ ਦੀ ਦਵਾਈ ਵੈਦ ਸਾਹਿਬ ਦੀ ਸ਼ੁਰੂ ਕੀਤੀ ਆ, ਤਾਂ ਅੱਜ ਸਾਨੂੰ ਗੋਲੀ ਰੱਖਣ ਦੀ ਜ਼ਰੂਰਤ, ਮੋੜੇ ਜੀਭ ਥੱਲੇ ਰੱਖਣ ਦੀ ਲੋੜ ਨਹੀਂ ਪਈ ਜੀ ਸਾਨੂੰ। ਹਾਂਜੀ,
ਮਤਲਬ ਮੰਨਦੇ ਹੋ ਵੀ ਜਿਹੜਾ ਕਾੜਾ ਪੀਤਾ, ਜਿਹੜੀ ਦਵਾਈ ਰੱਖਦੇ ਸੀਗੇ ਜੀਭ ਥੱਲੇ, ਹੁਣ ਉਹਦੀ ਲੋੜ ਨਹੀਂ ਪਈ, ਉਹ ਖਤਮ ਹੋ ਗਿਆ ਤਾਂ ਫਿੱਟ ਹੋ ਗਏ ਹੋ।
ਨਹੀਂ ਲੋੜ ਨਹੀਂ। ਹਾਂਜੀ, ਕਾਫੀ 50% ਸਾਨੂੰ ਫਰਕ ਆ ਜੱਗੇ ਨਾਲ ਲੱਗਦਾ।
ਤੇ ਅੱਜ ਕਿੰਨਵਾਂ ਦੂਜਾ ਪਕੜਾ ਤੇ ਕੀ ਲੱਗਦਾ ਹੈ ਵੀ ਆਉਣ ਵਾਲੇ ਸਮੇਂ ਜਿਹੜੇ ਹੋਰ ਤੁਹਾਨੂੰ ਲੱਗਦਾ ਪ੍ਰੋਬਲਮ ਵੀ ਠੀਕ ਹੋਣੀ?
ਅੱਜ ਦੂਜਾ ਕਾੜਾ ਹੈ ਜੀ। ਹਾਂਜੀ, ਸਹੀ ਉਹ ਸਾਨੂੰ ਚਾਰ ਕਾੜੇ ਦਾ ਕੇ ਚਾਰ ਵਾਰੀ ਕਿਹਾ ਸੀ ਇਹਨਾਂ ਨੇ ਜੀ, 4 ਮਹੀਨੇ ਬਾਅਦ ਫਰਕ ਤੁਹਾਨੂੰ ਬਿਲਕੁਲ ਪੈ ਜਾਊਗਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮਰੀਜ਼ਾਂ ਨੂੰ ਜਿਹੜੇ ਇਦਾਂ ਦੇ?
ਮਰੀਜ਼ਾਂ ਨੂੰ, ਜਿਹੜੇ ਮਰੀਜ਼ ਹਸਪਤਾਲਾਂ ਦੇ ਵਿੱਚ ਖੱਜਲ ਖੁਆਰ ਹੁੰਦੇ, ਲੱਖਾਂ ਰੁਪਈਆ ਖਰਚਦੇ ਆ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਵੀ ਆ ਕੇ ਵੈਦ ਸਾਹਿਬ ਕੋ ਕਾੜੇ ਪੀਣ, ਉਹਨਾਂ ਕਾੜਿਆਂ ਨਾਲ ਹੀ ਸੈੱਟ ਹੋ ਜਾਣਾ ਜੀ, ਘਬਰਾਉਣ ਦੀ ਲੋੜ ਨਹੀਂ ਜੀ।
ਪਹਿਲਾਂ ਕਿੰਨਾ ਕੁ ਪੈਸਾ ਖਰਾਬ ਕਰਤਾ?
ਪਹਿਲਾਂ 4-5 ਲੱਖ ਰੁਪਈਆ ਜ਼ਿਆਦਾ ਖਰਾਬ ਕੀਤਾ ਹੋਣਾ ਜੀ। ਹਾਂਜੀ, ਦਵਾਈਆਂ ਤੇ ਲੱਖਾਂ ਰੁਪਏ ਖਰਾਬ ਕੀਤੇ ਜੀ ਅਸੀਂ।
ਪਰ ਇੱਥੇ ਆ ਕੇ ਕਾੜੇ ਨਾਲ ਆਰਾਮ ਹੋਇਆ?
ਇੱਥੇ ਕਾੜੇ ਨਾਲ ਹੀ ਆਰਾਮ ਆ ਗਿਆ ਜੀ।
ਮੰਨਦੇ ਹੋ ਵੀ ਕਾੜਾ?
ਹਾਂਜੀ, ਨਹੀਂ, ਕਾਮਯਾਬ ਆ ਜੀ ਕਾੜਾ।
ਰਾਮਬਾਣ ਸਾਬਤ ਹੋਇਆ।
ਹਾਂਜੀ।
ਵਰਦਾਨ ਸਾਬਤ ਹੋਇਆ ਤੁਹਾਡੇ ਲਈ।
ਵਰਦਾਨ ਸਾਬਤ ਆ ਜੀ ਸਾਨੂੰ।
ਠੀਕ। ਹਾਂਜੀ ਭਾਜੀ, ਕੀ ਪ੍ਰੋਬਲਮ ਸੀ ਤੇ ਕਿੰਨੇ ਦੇਰ ਤੋਂ ਸੀ ਤੇ ਕੀ ਕੀ ਇਲਾਜ ਕਰਾਇਆ ਪਹਿਲਾਂ?
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵੇਖੋ ਭਾਜੀ, ਆਪਾਂ ਆਪਣੇ ਦਰਦ ਦੀ ਸੀ ਤੇ ਸਾਹ ਚੜ੍ਹਦਾ ਸੀ ਜਦੋਂ ਆਪਾਂ ਤੁਰਦੇ ਸੀਗੇ, ਤੇ ਆਪਾਂ ਡਾਕਟਰ ਦੇ ਜਾ ਕੇ ਸਲਾਹ ਲੈ ਕੇ ਟੈਸਟ ਕਰਾਏ। ਉਹ ਆਪਾਂ ਨੂੰ ਕਹਿਣ ਲੱਗੇ ਵੀ ਤੁਹਾਡੀ ਚਾਰ ਨਾੜੀਆਂ ਬਲੌਕ ਆ, ਤਿੰਨ 90%, ਇੱਕ 100% ਆ, ਤੇ ਤੁਸੀਂ ਬਾਈਪਾਸ ਸਰਜਰੀ ਕਰਾਓ। ਆਪਾਂ ਸੋਚਿਆ ਵੀ ਬਾਈਪਾਸ ਸਰਜਰੀ ਕਰਾਉਣ ਜੋਗੀ ਆਪਣੇ ਜੇ ਸਰੀਰ 'ਚ ਹਿੰਮਤ ਨਹੀਂ ਹੈਗੀ, ਚਲੋ ਪੈਸਾ ਟਕਾ ਤੇ ਮਹਾਰਾਜ ਕਿਰਪਾ ਕਰੇ ਤਾਂ ਹੋ ਹੀ ਜਾਂਦਾ ਸਭ ਕੁਝ, ਤੇ ਆਪਣੇ ਸਰੀਰ 'ਚ ਹਿੰਮਤ ਨਹੀਂ, ਆਪਾਂ ਕਿਹਾ ਵੀ ਇਹ ਕੰਮ ਨਹੀਂ ਕਰਾਉਣਾ। ਆਪਾਂ ਨਿਆਣਿਆਂ ਨੂੰ ਕਿਹਾ ਵੀ ਨਹੀਂ ਇਹ ਗੱਲ ਕਰਨੀ। ਆਪਾਂ ਆਪਣੇ ਫੋਨ ਤੋਂ ਦੇਖੇ ਐਡ ਆ ਇਹਨਾਂ ਦੀ ਕਾੜੇ ਵਾਲਿਆਂ ਦੀ, ਤੇ ਆਪਾਂ ਇੱਥੇ ਆਏ, ਇਹਨਾਂ ਨਾਲ ਇਹ ਗੱਲਬਾਤ ਕੀਤੀ, ਰਿਪੋਰਟਾਂ ਦਿਖਾ ਲਈਆਂ। ਇਹ ਕਹਿਣ ਲੱਗੇ ਵੀ ਤੁਸੀਂ 8 ਮਹੀਨੇ ਦਵਾਈ ਖਾਓ ਤੇ 4 ਮਹੀਨੇ ਖਾ ਕੇ ਫੇਰ ਟੈਸਟ ਕਰਾਇਓ। ਆਪਾਂ ਕਿਹਾ ਠੀਕ ਹੈ ਜੀ। ਆਪਾਂ ਆਉਣ ਲੱਗੇ, ਆਪਾਂ 8ਵੀਂ ਵਾਰੀ ਆਏ ਆ ਕਿ ਆਪਣੀ ਸਿਹਤ ਦਾ ਬਹੁਤ ਫਰਕ ਆ। ਆਪਾਂ ਜੇ ਦੂਜੀ ਤੀਜੀ ਵਾਰੀ ਆਏ ਉਦੋਂ ਫਰਕ ਪੈ ਗਿਆ ਸੀਗਾ, ਹੁਣ ਵੀ ਬਹੁਤ ਫਰਕ ਆ। ਹੁਣ ਐ ਕਿ ਬਾਬਾ ਜੀ ਨੂੰ ਕਵਾਂਗੇ ਭਈ ਟੈਸਟ ਕਰਾਉਣ ਲਈ ਦੱਸੋ ਐ ਕੀ ਕਰਾਉਣੇ ਜਾਂ ਅਗਲੀ ਵਾਰੀ ਕਰਾਉਣੇ ਆ, ਫਿਰ ਉਸ ਤੋਂ ਬਾਅਦ ਦੀ ਪਟੀਸ਼ਨ ਜੋ ਮਹਾਰਾਜ ਕਰੇ ਸੱਚੇ ਪਾਤਸ਼ਾਹ ਉਸ ਹਿਸਾਬ ਨਾਲ ਹੋਊਗੀ। ਠੀਕ ਹੈ ਜੀ। ਤੇ ਹੁਣ ਆਪਾਂ 8ਵੀਂ ਵਾਰੀ ਆਏ ਹਾਂ ਦਵਾਈ ਲੈਣ, ਤੇ ਉਸ ਤੋਂ ਬਾਅਦ ਚ ਟੈਸਟ ਕਰਾ ਕੇ ਫਿਰ ਅਗਲੀ ਵਾਰੀ ਜਾਂ ਜਦੋਂ ਵੀ ਕਹਿਣਗੇ ਕਰਵਾ ਕੇ ਆਵਾਂਗੇ ਹੁਣ।
ਅੱਛਾ, ਜਦੋਂ ਤੁਹਾਨੂੰ ਇਹ ਦੱਸਿਆ ਗਿਆ ਨਾੜਾ ਬਲੌਕੇਜ ਆ, ਡਾਕਟਰ ਨੇ ਕਿਹਾ ਹੈ ਤੁਹਾਡੇ ਸਟੰਟ ਜਾਂ ਕੋਈ ਪ੍ਰੋਬਲਮ ਹੋਣੀ ਆ, ਸਟੰਟ ਹੋਣੀ ਆ ਜਾਂ ਬਾਈਪਾਸ ਸਰਜਰੀ ਹੋਣੀ ਆ, ਪੈਸਾ ਕਿੰਨਾ ਦੱਸਿਆ ਸੀ ਵੀ ਕਿੰਨਾ ਖਰਚਾ ਹੋਣਾ?
ਦੇਖੋ ਜੀ, ਆਪਾਂ ਇਮਾਨਦਾਰੀ ਨਾਲ ਦੱਸਦੇ ਹਾਂ, ਆਪਾਂ ਨੂੰ ਜਿਹੜੇ ਕਹਿੰਦੇ ਜੇ ਤੇ ਬਾਈਪਾਸ ਕਰਾਉਣੀ ਆ ਫਿਰ 2.5-3 ਲੱਖ ਰੁਪਈਆ ਕਿਤੇ ਲੱਗੂਗਾ, ਜੇ ਕਿਤੇ ਤੇ ਸਟੰਟ ਪਾਉਣੇ ਫਿਰ ਦੋ ਵਾਰੀ ਪਾਉਣੇ ਪੈਣੇ ਆ, 6 ਲੱਖ ਰੁਪਈਆ ਲੱਗੂਗਾ। ਹਾਂ, ਤਿੰਨ ਇੱਕ ਵਾਰੀ ਲੱਗੂ, ਤਿੰਨ ਵਾਰੀ 15 10 15 ਦਾ ਵਕਵਾ ਪਾ ਕੇ ਫੇਰ ਕਰਾਂਗੇ, ਤੇ ਪਰ ਗਰੰਟੀ ਕੋਈ ਨਹੀਂ।
ਗਰੰਟੀ ਕੋਈ।
ਆਪਾਂ ਸੋਚਿਆ ਵੀ ਆਪਾਂ ਕਰਾਉਣੇ ਨਹੀਂ, ਚਾਹੇ ਗਰੰਟੀ ਹੋਵੇ ਤੇ ਨਾ ਹੋਵੇ, ਆਪਾਂ ਜਿਹੜੀ ਜ਼ਿੰਦਗੀ ਇਦਾਂ ਆਪਾਂ ਬਤੀਤ ਕਰ ਦੇਣੀ। ਠੀਕ ਹੈ ਜੀ। ਚਲੋ ਪਰਮਾਤਮਾ ਨੇ ਢੋ ਮੇਲਾ ਬਣਿਆ, ਬਾਬਾ ਜੀ ਦਾ ਪਤਾ ਲੱਗ ਗਿਆ। ਆਪਾਂ ਹੁਣ ਇੱਥੋਂ ਕਾੜਾ ਪੀਤਾ, 8ਵੀਂ ਵਾਰੀ ਆਏ ਆ, ਬਹੁਤ ਫਰਕ ਹੈ ਆਪਣੀ ਸਿਹਤ ਦਾ।
ਕੀ ਕੰਮ ਕੀ ਕਰਦੇ ਹੋ ਸੀ ਵੈਸੇ?
ਖੇਤੀਬਾੜੀ ਦਾ ਕਰਦੇ ਆ ਜੀ ਹੁਣ।
ਅੱਛਾ, ਜਦੋਂ ਪਹਿਲਾਂ ਬਿਮਾਰ ਸੀ ਉਦੋਂ ਕੰਮ ਹੁੰਦਾ ਸੀਗਾ?
ਉਦੋਂ ਇਦਾਂ ਜਿੱਦਾਂ ਖੂਹ ਆਪਣਾ ਕਿਲੋ 1.5 ਕਿਲੋਮੀਟਰ ਦੂਰ ਹੈ ਖੂਹ, ਆਪਾਂ ਜਦੋਂ ਤੁਰ ਕੇ ਜਾਈਦਾ ਖੂਹ ਦੇ ਤੇ ਆਪਾਂ ਨੂੰ ਤਿੰਨ ਵਾਰੀ ਘੱਟੋ ਘੱਟ ਰਾਹ 'ਚ ਬੈਠਣਾ ਪੈਂਦਾ ਇਹ। ਆਪਾਂ ਫਿਰ ਜੋ ਦੋ ਕੁ ਵਾਰੀ ਦਵਾਈ ਖਾਧੀ ਹੈ ਨਾ, ਦੂਜੀ ਤੀਜੀ ਵਾਰੀ ਆਪਾਂ ਹੁਣ ਆਰਾਮ ਨਾਲ ਭਾਵੇਂ 4-5 ਕਿਲੋਮੀਟਰ ਤੁਰੇ ਚੱਲੀਏ ਆਰਾਮ ਆਰਾਮ ਨਾਲ, ਦੌੜਾਂ ਤੇ ਨਹੀਂ ਹੁਣ ਲੱਗਣੀਆਂ, ਸਰੀਰ ਹੀ ਨਹੀਂ ਦੌੜਾਂ ਵਾਲਾ, ਤੇ ਪਰ ਉਹਦਾ ਆਰਾਮ ਨਾਲ ਤੁਰੇ ਜਾਈਏ ਤੇ ਬਾਬੇ ਦੀ ਕਿਰਪਾ ਨਾਲ ਆਪਾਂ ਬਹੁਤ ਸੋਹਣਾ ਚੱਲਦੇ ਫਿਰਦੇ ਹੋ ਗਏ ਜੀ।
ਇਹ ਗੱਲ ਮੰਨਦੇ ਹੋ ਵੀ ਵਾਕਈ ਕਾੜੇ ਨਾਲ ਠੀਕ?
ਮੈਂ ਕਿਹਾ ਜੀ ਹਾਂ, ਇਹ ਗੱਲ ਮੈਂ ਮੰਨਦਾ ਵਾਂ, ਬਾਕੀ ਪਰਮਾਤਮਾ ਜਿਹੜਾ ਸੰਗਤ ਮੰਨਦੀ ਜਾਂ ਨਹੀਂ ਮੰਨਦੀ ਉਹ ਉਹਨਾਂ ਦਾ ਖਿਆਲ ਆ ਜੀ। ਹਾਂ, ਮੈਂ ਮੰਨਦਾ ਜੀ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਪੇਸ਼ੈਂਟ ਦਾ ਡਾਕਟਰਾਂ ਕੋਲ ਧੱਕੇ ਖਾਂਦੇ ਆ?
ਜੀ, ਮੈਂ ਤੇ ਇਹ ਸੁਨੇਹਾ ਦੇਣਾ ਚਾਹੁੰਦਾ ਜੀ, ਦੇਖੋ ਆਪ ਦੀ ਤਸੱਲੀ ਆਪ ਕਰੋ, ਆਓ ਦਵਾਈ ਲਓ, ਵਰਤ ਕੇ ਦੇਖੋ 15 ਦਿਨ ਮਹੀਨਾ, ਉਸ ਤੋਂ ਬਾਅਦ 'ਚ ਗੱਲ ਕਰੋ।
ਕਈ ਵਾਰੀ ਹੁਣ ਕਈ ਬੰਦੇ ਇਦਾਂ ਦੇ ਵੀ ਹੈਗੇ, ਉਹ ਕਹਿੰਦੇ ਨਹੀਂ ਜੀ ਇਹ ਕੁਛ ਵੀ ਨਹੀਂਗਾ, ਪਰ ਆਪਾਂ ਨੂੰ ਉਹਨਾਂ ਦੀ ਵੀ ਸੁਣਨੀ ਪੈਂਦੀ ਆ, ਠੀਕ ਨਹੀਂ? ਆਪਾਂ ਹੁਣ ਕਿ ਜਿਰ੍ਹਾ ਥੋੜ੍ਹਾ ਕਰ ਸਕਦੇ ਹਾਂ ਆਪਾਂ ਕਿਸੇ ਨਾਲ। ਆਪਾਂ ਤਾਂ ਇਹ ਗੱਲ ਕਹਿੰਦੇ ਵੀ ਜਿਹੜੇ ਬੰਦੇ ਨੂੰ ਪ੍ਰੋਬਲਮ ਹਾਰਟ ਦੀ, ਉਹ ਆਓ, ਆਣ ਕੇ ਮਿਲੋ, ਦਵਾਈ ਲਓ, ਟੈਸਟ ਕਰਾ ਕੇ ਆਪਣੀ ਰਿਪੋਰਟਾਂ ਲੈ ਕੇ ਆਓ, ਦਵਾਈ ਲਓ, ਦਵਾਈ ਲੈ ਕੇ ਫੇਰ 15 ਦਿਨ ਮਹੀਨਾ ਖਾਓ, ਫੇਰ ਆਣ ਕੇ ਗੱਲ ਕਰੋ।
ਕੀ ਨਾਂ ਸੀ ਤੇ ਕਿੱਥੋਂ ਆਏ ਪਹਿਲਾਂ?
ਹਾਂਜੀ, ਮੇਰਾ ਨਾਮ ਬਲਜਿੰਦਰ ਕੌਰ ਹੈ ਔਰ ਮੈਂ ਬਿਆਸ ਤੋਂ ਆਈ ਹਾਂ ਔਰ ਮੈਨੂੰ ਹਾਰਟ ਬਲੋਕੇਜ ਸੀ 88%।
ਓਕੇ।
ਹਾਂਜੀ, ਹੁਣ 50% ਠੀਕ ਹੈ।
ਅੱਛਾ, ਜਿਹਦੀ ਤੁਸੀਂ ਦੱਸਦੇ ਹਾਰਟ ਬਲੌਕੇਜ 80%, ਕੀ ਪ੍ਰੋਬਲਮ ਕੀ ਆਈ ਸੀ, ਕੀ ਸਿੰਪਟਮ ਇੱਕਦਮ ਸੇ?
ਹਾਂਜੀ। ਮੈਨੂੰ ਤੁਰਦੇ ਲੱਗੇ ਸਾਹ ਚੜ੍ਹਦਾ ਨਾਲ ਛਾਤੀ ਦਰਦ ਹੁੰਦੀ ਸੀ।
ਛਾਤੀ ਦਰਦ।
ਹਾਂਜੀ।
ਤੇ ਜਦੋਂ ਆਈ ਤੇ ਪਹਿਲੀ ਵਾਰ ਡਾਕਟਰ ਕੋਲ ਗਏ ਤੇ ਕੀ ਉਹਨਾਂ ਨੇ ਤੁਹਾਡਾ ਟਰੀਟ ਕੀਤਾ?
ਇਹਨਾਂ ਨੇ?
ਨਹੀਂ, ਪਹਿਲਾਂ ਜਦੋਂ ਹੋਰ ਗਏ ਸੀ ਡਾਕਟਰ ਗਏ।
ਉਹ ਤਾਂ ਮੈਂ ECC ਵੀ ਕੀਤੀ, ਲੇਕਿਨ ਮੈਨੂੰ ਫਰਕ ਨਹੀਂ ਪਿਆ, ਇੱਥੇ ਆ ਕੇ ਫਰਕ ਪਿਆ। ਹਾਂਜੀ।
ਕੀ ਕਹਿੰਦੇ ਸੀ ਉਹ ਇਲਾਜ ਨੂੰ, ਕੀ ਕਹਿੰਦੇ ਵੀ ਕਿਵੇਂ ਠੀਕ ਹੋਊਗਾ?
ਉਹਨਾਂ ਨੇ ਤਾਂ ਵੈਸੇ ਕਿਹਾ ਕਿ ਆਪਰੇਸ਼ਨ ਵਗੈਰਾ ਕਰਨਾ ਪਏਗਾ, ਸਰਜਰੀ ਵਗੈਰਾ ਕਰਨੀ ਪਏਗੀ ਫਿਰ।
ਸਰਜਰੀ ਕਰਨੀ ਪਏਗੀ।
ਹਾਂਜੀ।
ਤੇ ਤੁਸੀਂ ਮੰਨੇ ਹੋ?
ਨਹੀਂ।
ਖਰਚਾ ਦੱਸਿਆ ਵੀ ਕਿੰਨਾ ਹੋਊਗਾ? ਪੁੱਛਿਆ?
ਹਾਂਜੀ, ਨਹੀਂ ਪੁੱਛਿਆ ਨਹੀਂ। ਫਿਰ ਇਹ ਇੱਥੇ ਆ ਗਏ, ਫਿਰ ਸਾਨੂੰ ਮਨਾ ਕਰਤਾ ਕਿ ਕੁਛ ਨਹੀਂ ਕਰਨਾ।
ਇੱਥੇ ਕਿੱਦਾਂ ਦਾ ਪਤਾ ਲੱਗਾ ਵੀ ਇੱਥੇ ਕਹੂਗਾ ਬਾਬਾ ਜੀ ਆ ਖੜਾ?
ਇੱਥੇ ਮੈਂ Facebook 'ਤੇ ਦੇਖੀ ਐਡ।
Facebook ਤੋਂ ਦੇਖਿਆ।
ਹਾਂਜੀ।
ਤੇ ਜਦੋਂ ਇੱਥੇ ਆਏ ਕਿ ਕਿੱਦਾਂ ਦਾ ਸੀਗਾ ਵੀ ਲੱਗਦਾ ਸੀ ਮਨ ਨੂੰ ਮੈਂ ਠੀਕ ਹੋਵਾਂਗੀ ਜਾਂ ਨਹੀਂ ਹੋਵਾਂਗੀ?
ਫਸਟ ਟਾਈਮ ਤਾਂ ਮੈਂ ਡਰ ਗਈ ਸੀ ਇੰਨੇ ਪੇਸ਼ੈਂਟ ਦੇਖ ਕੇ, ਲੇਕਿਨ ਹੁਣ ਠੀਕ ਹੈ।
ਇੱਕ ਪੇਸ਼ੈਂਟ ਨੂੰ ਦੇਖ ਕੇ ਹੌਸਲਾ ਵੀ ਬਣਿਆ ਸੀ ਵੀ ਸਾਰੇ ਬੈਠੇ ਮੈਂ ਠੀਕ ਹੋ ਸਕਦੀ ਹਾਂ।
ਹਾਂ, ਹਾਂਜੀ।
ਅੱਛਾ, ਕਿੰਨਵਾਂ ਕਾੜਾ ਚ ਪੀ ਰਹੇ ਹੋ?
ਅੱਜ ਮੈਂ ਤੀਸਰਾ ਪਿਆ।
ਤੀਸਰਾ।
ਹਾਂਜੀ।
ਦੋ ਕਾੜੇ ਪੀਤੇ ਆ, ਕਿੰਨਾ ਫਰਕ ਹੈ ਅੱਗੇ ਨਾਲੋਂ ਜਿਹੜਾ ਤੁਹਾਨੂੰ ਕੋਈ ਪ੍ਰੋਬਲਮ?
ਮੈਨੂੰ ਕਾਫੀ 50% ਤੋਂ ਜ਼ਿਆਦਾ ਹੀ ਹੈ। ਹਾਂਜੀ।
ਅੱਛਾ, ਜਦੋਂ ਪਹਿਲੀ ਪ੍ਰੋਬਲਮ ਸੀ ਕੀ ਬਾਡੀ ਨੂੰ ਅਫੈਕਟਡ ਕੀ ਹੁੰਦਾ ਸੀਗਾ?
ਮੈਂ ਚੱਲ ਨਹੀਂ ਸੀ ਸਕਦੀ ਅਤੇ ਪੌੜੀਆਂ ਵਗੈਰਾ ਨਹੀਂ ਚੜ੍ਹ ਸਕਦੀ ਸੀ।
ਅੱਛਾ, ਹੁਣ ਤੁਰ ਲੈਂਦੇ ਹੋ, ਚੜ੍ਹ ਲੈਂਦੇ ਹੋ ਪੌੜੀ?
ਹਾਂਜੀ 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 ਹਾਂਜੀ।
ਹੁਣ ਕੋਈ ਸਾਹ ਚੜ੍ਹਦਾ?
ਚੜ੍ਹਦਾ, ਥੋੜ੍ਹਾ ਚੜ੍ਹਦਾ, ਲੇਕਿਨ ਹਾਂ ਘੱਟ ਚੜ੍ਹਦਾ।
ਘੱਟ ਆ, ਮਤਲਬ 50% ਠੀਕ ਹੋ ਗਿਆ ਤੇ 50% ਹੋਰ ਉਮੀਦ ਹੈ।
ਹਾਂਜੀ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਮਰੀਜ਼ ਜਿਹੜੇ ਇਦਾਂ ਦੇ ਹਾਰਟ ਦੇ ਪੇਸ਼ੈਂਟ ਹੈ, ਜਿਹੜਾ ਡਾਕਟਰ ਕੋਲ ਚੱਲ ਜਾਂਦੇ, ਸਟੰਟ ਵੀ ਪਾ ਲੈਂਦੇ ਆ, ਲੇਕਿਨ ਠੀਕ ਵੀ ਨਹੀਂ ਹੁੰਦੇ, ਉਹਨਾਂ ਲਈ ਕੀ ਸੁਨੇਹਾ?
ਹਾਂਜੀ, ਮੈਂ ਇਹੋ ਸੁਨੇਹਾ ਦੇ ਜਾਂਦੀ ਹਾਂ ਕਿ ਬਾਬਾ ਜੀ ਦਾ ਕਾੜਾ ਪੀਣ ਸਾਰੇ ਆ ਕੇ। ਹਾਂਜੀ।
ਬਾਬਾ ਜੀ, ਕੀ ਰਾਜ਼ ਹੈ ਅੱਜ ਲੋਕਾਂ ਦਾ ਮੁਹੱਬਤ, ਲੋਕਾਂ ਦਾ ਪਿਆਰ, ਤੇ ਪਹਿਲੀ ਗੱਲ ਤੇ ਕਿੱਦਾਂ ਦੇ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਕਿ ਜਿਹੜਾ ਕਾੜਾ ਜਿਹੜਾ ਉਹਨਾਂ ਲਈ ਵਰਦਾਨ ਸਾਬਤ ਹੁੰਦਾ?
ਦੇਖੋ, ਕਾੜਾ ਤਾਂ ਦੇਖੋ ਹਰ ਮਰੀਜ਼ ਲਈ ਵਰਦਾਨ ਹੀ ਸਾਬਤ ਹੁੰਦਾ। ਜ਼ਿਆਦਾਤਰ ਆਪਣੇ ਕੋਲੇ ਹਾਰਟ ਦੇ ਮਰੀਜ਼ ਹੈ, 95-99% ਹਾਰਟ ਦੇ ਮਰੀਜ਼ ਹੈ, ਜਦ ਕਿ ਹਰ ਬਿਮਾਰੀ ਦਾ ਆਯੁਰਵੈਦਿਕ ਦੇ ਵਿੱਚ ਇਲਾਜ ਹੈ। ਇਹ ਨਹੀਂ ਵੀ ਕਾੜਾ। ਇੱਕ ਹੋਰ ਗੱਲ ਆ ਵੀ ਲੋਕ ਨਾ ਕਈ ਇਹ ਸੋਚ ਕੇ ਆ ਜਾਂਦੇ ਵੀ ਪਤਾ ਨਹੀਂ ਉੱਥੇ ਬਾਬਾ ਬੈਠਾ ਹੈਗਾ, ਉਹਨੇ ਹੱਥ ਰੱਖਣਾ, ਅਸੀਂ ਕਾੜਾ ਪੀ ਲੈਣਾ, ਠੀਕ ਹੋ ਜਾਣਾ। ਪ੍ਰੋਪਰ ਚੈਨਲ ਆ, ਦੇਖੋ ਆਯੁਰਵੈਦਿਕ ਮੈਡੀਸਨ ਆ, ਡਾਈਟ ਚਾਰਟ ਆ, GMS BMS doctor ਬੈਠੇ ਆ ਤਿੰਨ, ਅਕੋਰਡਿੰਗ ਟੂ ਕੰਡੀਸ਼ਨ ਦਵਾਈ ਚੱਲਦੀ ਆ। ਕਈ ਮਰੀਜ਼ ਨਹੀਂ ਠੀਕ ਹੋਣ ਵਾਲੇ ਹੁੰਦੇ, ਉਹਨਾਂ ਨੂੰ ਜਵਾਬ ਵੀ ਦਿੱਤਾ ਜਾਂਦਾ ਹੈਗਾ। ਇਹ ਤਾਂ ਹੈ ਨਹੀਂ ਵੀ ਹਰ ਮਰੀਜ਼ ਨੂੰ ਆਪਾਂ ਠੀਕ ਹੀ ਕਰ ਦੇਣਾ, ਹੈ ਨਾ। ਜਿਹੜੇ ਪਰਹੇਜ਼ ਨਹੀਂ ਕਰ ਸਕਦੇ, ਅਸੀਂ ਕਹਿੰਦੇ ਆ ਵੀ ਭਾਈ ਤੁਸੀਂ ਨਾ ਆਇਆ ਕਰੋ ਸਾਡੇ ਕੋਲ। ਇਸ ਲਈ ਇਕੱਲਾ ਕਾੜਾ ਨਹੀਂ ਹੈਗਾ, ਪ੍ਰੋਪਰ ਇਹਦੇ ਨਾਲ ਮੈਡੀਸਨ ਹੈ, ਪਲੱਸ ਡਾਈਟ ਚਾਰਟ ਹੈ, ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਹੈ, ਫਿਰ ਜਾ ਕੇ ਮਰੀਜ਼ ਠੀਕ ਹੁੰਦਾ। ਇਕੱਲਾ ਕਾੜੇ ਨੂੰ ਅਸੀਂ ਕੋਈ ਬਾਬਾਗਿਰੀ ਵਾਲਾ ਕੰਮ ਨਹੀਂ ਹੈਗਾ ਵੀ ਲੋਕ ਇੱਥੇ ਕਾੜਾ ਪੀ ਕੇ ਠੀਕ ਹੋ ਜਾਣਗੇ। ਪ੍ਰੋਪਰ ਇੱਕ ਚੈਨਲ ਆ ਉਹ,
ਅੱਛਾ ਬਾਬਾ ਜੀ, ਇੱਕ ਚੀਜ਼ ਹੈ, ਜਦੋਂ ਕੋਈ ਪੇਸ਼ੈਂਟ ਹੈ ਜਿਨ੍ਹਾਂ ਦੇ ਹਾਰਟ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕੀ ਸਿੰਪਟਮ ਬਣਦੇ ਨੇ, ਕਿੱਦਾਂ ਉਹਨੂੰ ਲੱਗਦਾ ਕਿ ਮੈਨੂੰ ਹਾਰਟ 'ਚ ਪ੍ਰੋਬਲਮ ਆਉਂਦੀ ਹੈ ਤੇ ਕੀ ਉਹਦਾ ਫਸਟ ਟ੍ਰੀਟਮੈਂਟ ਕੀ ਹੈ ਉਹਦਾ?
ਹੁਣ ਜ਼ਿਆਦਾਤਰ ਜਿਹੜੇ ਕੈਸਟਰੋਲ ਦੇ ਮਰੀਜ਼ ਹੁੰਦੇ ਆ ਨਾ, ਇਹ ਕੈਸਟਰੋਲ ਜਿਹੜਾ ਅੱਜ ਕੱਲ੍ਹ ਤਾਂ 20, 22, 25 ਤੋਂ ਵੀ ਸ਼ੁਰੂ ਹੋ ਗਿਆ, 30, 35 ਤਾਂ ਆਮ ਹੀ ਹੋ ਗਿਆ। ਇਹ ਲੋਕ ਕੀ ਕਰਦੇ ਆ, ਪਰਹੇਜ਼ ਨਹੀਂ ਕਰਾਉਂਦੇ, ਚੈੱਕ ਨਹੀਂ ਕਰਾਉਂਦੇ, ਉਹਨੂੰ ਆਮ ਹੀ ਗੱਲ ਸਮਝਦੇ ਆ, ਨਾਰਮਲ ਲੈ ਜਾਂਦੇ ਆ। ਹੌਲੀ ਹੌਲੀ ਉਹ ਕਲੌਟ ਬਣ ਜਾਂਦੇ, ਬਲੋਕੇਜ ਹੋ ਜਾਂਦੀ ਆ। 45, 50 ਸਾਲ ਤੱਕ ਫਿਰ ਸਾਹ ਚੜ੍ਹਨ ਲੱਗ ਜਾਂਦਾ, ਅਗਲਾ ਕਹਿੰਦਾ ਜੀ ਬਲੋਕੇਜ ਬਣ ਗਈ, ਸਟੰਟ ਪਾ ਲਓ, ਸਰਜਰੀ ਕਰਾ ਲਓ। ਜਾਣੀ ਕਿ ਆਪਣੀ ਨਾ ਸਮਝੀ ਦਾ ਕਾਰਨ, ਅਣਗਹਿਲੀ ਦਾ ਕਾਰਨ ਬੰਦਾ ਹਾਰਟ ਦਾ ਮਰੀਜ਼ ਬਣਦਾ, ਫਿਰ ਉਹਦਾ ਭੁਗਤਾਨ ਬਹੁਤ ਔਖਾ ਹੁੰਦਾ। ਕਈ ਵਾਰੀ ਹਾਰਟ ਦਾ ਪਹਿਲਾ ਝਟਕਾ ਹੀ, ਇੱਕ ਵਾਰੀ ਅਟੈਕ ਜਿਹੜਾ ਆਉਂਦਾ ਨਾ, ਉਹ ਵੀ ਬੰਦੇ ਨੂੰ ਝੱਲਣਾ ਮੁਸ਼ਕਲ ਹੋ ਜਾਂਦਾ। ਕਈਆਂ ਨੂੰ ਤਾਂ ਤਿੰਨ ਤਿੰਨ ਅਟੈਕ ਵੀ ਆ ਜਾਂਦੇ, ਬਚ ਜਾਂਦੇ। ਬਾਕੀ ਮਰਨਾ ਜੰਮਣਾ ਪ੍ਰਮਾਤਮਾ ਦੇ ਹੱਥ ਲਿਖਿਆ ਹੋਇਆ। ਇੱਥੇ ਆਪਣੇ ਕੋਲੇ 14 14 ਸਟੰਟ ਵਾਲੇ ਵੀ ਬੈਠੇ ਆ, ਦੋ ਦੋ ਸਰਜਰੀ ਕੀਤੇ ਹੋਏ ਵੀ ਬੈਠੇ ਆ, ਹਨਾ। ਇਹੋ ਜਿਹੇ ਵੀ ਆ ਵੀ ਜਿਨ੍ਹਾਂ ਦੇ 6 ਸਰਜਰੀ ਹੋਣੀ ਆ, ਉਹਨਾਂ ਨੇ ਕਦੇ ਦਵਾਈ ਨਹੀਂ ਖਾਧੀ 2-2 ਸਾਲ ਤੋਂ, ਉਹਨਾਂ ਨੂੰ ਕੁਛ ਨਹੀਂ ਹੋਇਆ, ਕਿਉਂਕਿ ਜਿਹੜੀ ਜਾਨ ਹੈ ਪਰਮਾਤਮਾ ਦੇ ਹੱਥ ਲਿਖੀ ਹੋਈ ਹੈ।
ਅੱਛਾ, ਬਹੁਤ ਸਾਰੇ ਪੇਸ਼ੈਂਟ ਹੈ ਜਿਨ੍ਹਾਂ ਦਾ ਇਲਾਜ ਵੱਡੇ ਵੱਡੇ ਹਸਪੀਟਲ ਤੋਂ ਚੱਲਦਾ, ਤੁਹਾਡੇ ਕੋਲ ਆਉਂਦੇ ਨੇ, ਰਿਪੋਰਟਸ ਲੈ ਕੇ ਆਉਂਦੇ ਨੇ, ਉਹਨਾਂ ਦੀ ਨਾਲ ਐਲੋਪੈਥਿਕ ਦੀ ਦਵਾਈ ਵੀ ਚੱਲਦੀ ਹੁੰਦੀ ਹੈ। ਜਦੋਂ ਤੁਹਾਡਾ ਇਲਾਜ ਚੱਲਦਾ, ਕੀ ਐਲੋਪੈਥਿਕ ਦੀ ਦਵਾਈ ਬੰਦ ਹੋ ਜਾਂਦੀ ਹੈ ਜਾਂ ਉਹਨੂੰ ਕੰਟੀਨਿਊ ਰੱਖਦੇ ਹੋ?
ਨਹੀਂ, ਕਈਆਂ ਦੀ ਦੇਖੋ ਐਲੋਪੈਥੀ ਬੰਦ ਵੀ ਕਰ ਦਿੰਦੇ ਆ ਜਿਹਦੀ ਨਹੀਂ ਜ਼ਰੂਰਤ ਹੁੰਦੀ, ਕਈਆਂ ਦੀ ਜ਼ਰੂਰੀ ਹੁੰਦੀ ਆ ਤਾਂ ਲਾਉਣੀ ਵੀ ਪੈਂਦੀ ਆ। ਜਿਵੇਂ ਹਾਰਟ ਦੇ ਮਰੀਜ਼ ਆ, ਉਹਨਾਂ ਦੀ ਲਾ ਕੇ ਰੱਖਣੀ ਪੈਂਦੀ ਆ, ਜਿੰਨਾ ਚਿਰ ਉਹ ਠੀਕ ਨਹੀਂ ਹੁੰਦੇ ਬੰਦ ਨਹੀਂ ਕਰਦੇ, ਕਿਉਂਕਿ ਆਪਾਂ ਕਿਸੇ ਦੀ ਜ਼ਿੰਦਗੀ 'ਤੇ ਰਿਸਕ ਨਹੀਂ ਲੈ ਸਕਦੇ। ਹਰ ਬੰਦੇ ਦੀ ਜਾਨ ਬੜੀ ਕੀਮਤੀ ਹੈ, ਸਮਝ ਗਏ। ਬੇਸ਼ੱਕ ਆਪਣੇ ਕੋਲੇ ਕਲੀਨਿਕ 'ਤੇ ਮਰੀਜ਼ ਠੀਕ ਹੋ ਰਹੇ ਆ, ਆਪਾਂ ਹਵਾਬਾਜੀ 'ਚ ਕਿਸੇ ਦਾ ਦਵਾਈ ਬੰਦ ਕਰ ਦਈਏ, ਉਹ ਵੀ ਗਲਤ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਐਲੋਪੈਥੀ ਵਾਲੇ ਨੂੰ ਅਸੀਂ ਕਦੇ ਮਾੜਾ ਨਹੀਂ ਕਿਹਾ। ਅਸੀਂ ਤਾਂ ਕਹਿੰਦੇ ਹਾਂ ਜੇ ਉਹਨਾਂ ਨੇ ਬਚਾਇਆ ਤਾਂ ਹੀ ਸਾਡੇ ਕੋਲੇ ਆਇਆ, ਉਹਨਾਂ ਤੋਂ ਬਿਨਾਂ ਅਸੀਂ ਜ਼ਿੰਦਗੀ ਸਰਵਾਈਵ ਨਹੀਂ ਕਰ ਸਕਦੇ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਕਿਉਂਕਿ ਜੇ ਕੋਈ ਅਟੈਕ ਆ ਗਿਆ ਜਾਂ ਕੋਈ ਹੋਰ ਦਿੱਕਤ ਆਉਂਦੀ ਆ ਤਾਂ ਐਲੋਪੈਥੀ ਵਾਲੇ ਸੰਭਾਲ ਲੈਂਦੇ ਆ। ਸਾਡੇ ਕੋਲ ਆਯੁਰਵੈਦਿਕ ਦੇ ਵਿੱਚ ਕੋਈ ਐਮਰਜੈਂਸੀ ਸੁਵਿਧਾ ਨਹੀਂ ਹੁੰਦੀ। ਜੇ ਉਹ ਸੰਭਾਲਦੇ ਆ ਤਾਂ ਸਾਡੇ ਕੋਲੇ ਆਉਂਦੇ ਆ, ਤਾਂ ਹੀ ਅਸੀਂ ਠੀਕ ਕਰ ਪਾਉਂਦੇ ਉਹਨਾਂ ਨੂੰ।
ਪਰ ਅੱਜ ਇੱਕ ਮਾਣ ਵੀ ਮਹਿਸੂਸ ਹੋ ਰਿਹਾ ਕਿ ਐਚਐਸ ਬਾਬਾ ਜਿਹੜਾ ਨਾਂ ਆ, ਅੱਜ ਲੋਕਾਂ ਦੇ ਵਿੱਚ ਇੱਕੋ ਨਾਂ ਤੇ ਨਾਲ ਜਾਣਿਆ ਜਾਂਦਾ ਹੈ, ਕਾੜੇ ਵਾਲੇ ਬਾਬਾ। ਲੱਗਦਾ ਇਹ ਚੀਜ਼ ਦਾ ਮਾਣ ਵੀ ਇਹਨਾਂ ਲੋਕਾਂ ਨੇ ਦਿੱਤਾ ਹੈ।
ਇਹ ਦੇਖੋ, ਕਾੜੇ ਵਾਲੇ ਆਪਾਂ ਕਦੇ ਜ਼ਿੰਦਗੀ 'ਚ ਨਹੀਂ ਸੀ ਸੋਚਿਆ ਹਨਾ ਵੀ ਕਾੜੇ ਵਾਲੇ ਆਪਾਂ ਨੂੰ ਕੋਈ ਲੋਕ ਕਹਿਣਗੇ। ਪਰਸੋਂ ਨਾ ਮੈਂ ਹਿਮਾਚਲ 'ਚ ਗਿਆ, ਤੁਸੀਂ ਯਕੀਨ ਕਰਨਾ ਵੀ ਇੱਥੋਂ ਹਿਮਾਚਲ 200 250 ਕਿਲੋਮੀਟਰ ਹੈ ਨਾ, 250 ਕਿਲੋਮੀਟਰ 'ਤੇ ਵੀ ਲੋਕ ਜਦੋਂ ਅਸੀਂ ਲੰਘੇ ਆ ਤਾਂ ਸਾਨੂੰ ਉੱਥੇ ਲੋਕ ਮਿਲੇ ਆ ਵੀ ਯਾਰ ਤੁਹਾਡੀ ਵੀਡੀਓ ਦੇਖਦੇ ਆ, ਬਾਬਾ ਜੀ ਜਾ ਰਿਹਾ, ਬਾਬਾ ਜੀ ਜਾ ਰਿਹਾ, ਹੈ ਨਾ। ਚਲੋ ਲੋਕਾਂ ਨੂੰ ਇੱਕ ਬਾਬਾ ਜੀ ਦਾ ਭੁਲੇਖਾ ਪੈਂਦਾ ਹੈ ਨਾ। ਮੈਂ ਤਾਂ ਕਹਿੰਦੇ ਨਹੀਂ ਵੀ ਮੈਂ ਬਾਬਾ ਗਾ ਕੋਈ, ਇਹ ਪਹਿਰਾਵਾ ਸ਼ੁਰੂ ਤੋਂ ਹੀ ਆਪਣਾ, ਪਹਿਲਾਂ ਤੋਂ ਹੀ ਆ, 24-25 ਸਾਲ ਦੀ ਉਮਰ ਤੋਂ ਆ ਮੇਰੀ ਤੋਂ, 22 ਸਾਲ ਦੀ ਉਮਰ ਤੋਂ ਹੀ ਲਾ ਲਓ, ਹੈ ਨਾ। ਪਰ ਇਹ ਆ ਵੀ ਪਰਮਾਤਮਾ ਦੀ ਕਿਰਪਾ ਹੈ ਵੀ ਅਸੀਂ 250 300 ਕਿਲੋਮੀਟਰ ਦੂਰੀ 'ਤੇ ਵੀ ਸਾਨੂੰ ਲੋਕ ਜੇ ਅੱਜ ਪਹਿਚਾਣਦੇ ਆ ਤੇ ਉਹ ਪਰਮਾਤਮਾ ਦੀ ਕਿਰਪਾ ਹੈਗੀ।